ਜੇਕਰ ਤੁਹਾਨੂੰ ਵੀ ਕੋਈ ਨਾ ਕੋਈ ਹੈਲਥ ਇਸ਼ੂ ਆ ਤਾਂ ਇਹ ਵੀਡੀਓ ਤੁਹਾਡੇ ਵਾਸਤੇ ਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਵਿੰਦਰ ਸਿੰਘ ਹੈਰੀ ਸਵਾਗਤ ਕਰਦੇ ਹਾਂ ਤੁਹਾਡਾ ਆਪਣਾ ਚੈਨਲ AWAL AYURVEDA ਵਿੱਚ। ਅੱਜ ਅਸੀਂ ਪ੍ਰੋਨੈਕਟਰ ਜੂਸ ਦਾ ਇੱਕ ਬਹੁਤ ਹੀ ਸ਼ਾਨਦਾਰ ਰਿਜ਼ਲਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਅੱਜ ਅਸੀਂ ਜ਼ਿਲ੍ਹਾ ਜਲੰਧਰ ਦੇ ਵਿੱਚ ਢਿਲਮਾ ਪਿੰਡ ਦੇ ਲਾਗੇ ਸਨੀ ਇਨਕਲੇਵ ਦੇ ਵਿੱਚ ਵਿਸ਼ਨੂੰ ਦੱਤ ਜੀ ਨੂੰ ਮਿਲਣ ਆਏ ਹੋਏ ਹਾਂ। ਇਹਨਾਂ ਨੇ ਸਾਡਾ ਪ੍ਰੋਨੈਕਟਰ ਪ੍ਰੋਡਕਟ ਨੂੰ ਯੂਜ਼ ਕੀਤਾ। ਇਹਨਾਂ ਨੂੰ ਕੀ ਪ੍ਰੋਬਲਮ ਸੀ ਪਹਿਲਾਂ ਇਹ ਜਾਣਦੇ ਹਾਂ ਤੇ ਪ੍ਰੋਨੈਕਟਰ ਯੂਜ਼ ਕਰਨ ਦੇ ਨਾਲ ਇਹਨਾਂ ਨੂੰ ਕੀ ਕੀ ਬੈਨੀਫਿਟ ਮਿਲੇ ਅਸੀਂ ਉਹ ਵੀ ਜਾਣਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਨੂੰ ਪਹਿਲਾਂ ਸ਼ੂਗਰ ਸੀ 300 ਦੇ ਕਰੀਬ, ਹੁਣ 150 ਤੋਂ 200 ਦੇ ਆ ਗਈ।
ਤੋਂ ਪਹਿਲਾਂ ਤੁਹਾਨੂੰ ਸ਼ੂਗਰ 300 ਦੇ ਕਰੀਬ ਰਹਿੰਦੀ ਸੀਗੀ, ਹੁਣ ਤੁਹਾਨੂੰ ਮਤਲਬ ਸ਼ੂਗਰ ਦੇ ਘੱਟ ਕੇ 150 ਦੇ ਲਾਗੇ ਛਾਗੇ ਆ ਗਈ ਆ ਇਸ ਪ੍ਰੋਡਕਟ ਨੂੰ ਪੀਣ ਦੇ ਨਾਲ।
ਹਾਂਜੀ। 150, 200। ਹਾਂਜੀ।
ਠੀਕ ਆ, ਇਹਦੇ ਨਾਲ ਤੁਹਾਨੂੰ ਹੋਰ ਵੀ ਕੋਈ ਨਾ ਕੋਈ ਬੈਨੀਫਿਟ ਮਿਲੇ?
ਤਾਕਤ ਮਿਲੀ ਹੈ।
ਸਰੀਰ ਨੂੰ ਤਾਕਤ ਮਿਲੀ।
ਹਾਂਜੀ। ਦੂਸਰਾ ਭੁੱਖ ਵੀ ਲੱਗਦੀ ਹੈ ਜੀ ਹੁਣ।
ਪਹਿਲਾਂ ਭੁੱਖ ਲੱਗਦੀ ਸੀ ਜਾਂ ਨਹੀਂ?
ਘੱਟ ਲੱਗਦੀ ਸੀ।
ਅੱਛਾ, ਪਹਿਲਾਂ ਭੁੱਖ ਘੱਟ ਲੱਗਦੀ ਸੀ ਤੇ ਹੁਣ ਤੁਸੀਂ ਪ੍ਰੋਡਕਟ ਯੂਜ਼ ਕੀਤਾ ਜਦੋਂ, ਉਸ ਤੋਂ ਬਾਅਦ ਭੁੱਖ ਲੱਗਣੀ ਸ਼ੁਰੂ ਹੋ ਗਈ।
ਹਾਂਜੀ। ਹਾਂਜੀ।
ਤੇ ਜਿਵੇਂ ਤੁਸੀਂ ਕਹਿੰਦੇ ਵੀ ਪਹਿਲਾਂ ਸਰੀਰ ਥੱਕੇ ਥੱਕੇ ਰਹਿੰਦਾ ਸੀਗਾ, ਹੁਣ ਕਿੱਦਾਂ ਮਹਿਸੂਸ ਕਰਦੇ ਆ?
ਹਾਂਜੀ, ਹੁਣ ਠੀਕ ਹੈ ਜੀ। ਹਾਂਜੀ।
ਕਿੰਨੇ ਕੁ ਪਰਸੈਂਟ ਤੁਹਾਨੂੰ ਫਰਕ ਲੱਗਦਾ ਵੀ ਹਾਂ ਮੇਰਾ ਸਰੀਰ ਪਹਿਲਾਂ ਨਾਲੋਂ ਕਿੰਨੇ ਪਰਸੈਂਟ ਤੱਕ ਸਹੀ ਆ ਜੂਸ ਪੀਣ ਦੇ ਨਾਲ?
ਹਾਲੇ ਤਾਂ ਹੈ ਕਿ ਨਾ 45 ਕੁ ਹੈਗਾ।
40% ਹੈਗਾ। ਤੁਹਾਨੂੰ ਇਸ ਪ੍ਰੋਡਕਟ ਬਾਰੇ, ਪ੍ਰੋਨੈਕਟਰ ਬਾਰੇ ਤੁਹਾਨੂੰ ਕਿਹਨਾਂ ਨੇ ਦੱਸਿਆ ਸੀ?
Doctor SP.
Doctor SP ਜੀ।
ਹਾਂਜੀ।
ਓਕੇ ਜੀ, SP clinic.
ਹਾਂਜੀ, ਐਸਪੀ ਕਲੀਨਿਕ ਜੋ ਇੱਥੇ ਦਕੋਈ 'ਚ ਢਿਲਵਾਂ ਦੇ ਨਾਲ ਹੈ।
Okay okay.
ਹਾਂਜੀ, ਇਹ ਸਭ ਨੂੰ ਪੀਣੀ ਚਾਹੀਦੀ ਹੈ।
ਦੋਸਤੋ, ਜਿਵੇਂ ਕਿ ਤੁਸੀਂ ਦੇਖਿਆ ਵੀ ਇਹਨਾਂ ਨੂੰ ਸ਼ੂਗਰ ਦੀ ਪ੍ਰੋਬਲਮ ਸੀ, ਸ਼ੂਗਰ ਕਾਫੀ ਰਹਿੰਦੀ ਸੀ, ਤਕਰੀਬਨ 300 ਦੇ ਕਰੀਬ ਰਹਿੰਦੀ ਸੀ, ਲੇਕਿਨ ਪ੍ਰੋਨੈਕਟਰ ਜੂਸ ਪੀਣ ਦੇ ਨਾਲ ਇਹਨਾਂ ਦੀ ਸ਼ੂਗਰ ਹੁਣ ਘੱਟ ਕੇ 150 ਦੇ ਕਰੀਬ ਰਹਿ ਗਈ ਆ। ਤੇ ਇਹਨਾਂ ਨੂੰ ਕਮਜ਼ੋਰੀ ਸੀ, ਭੁੱਖ ਨਹੀਂ ਲੱਗਦੀ ਸੀ। ਉਹ ਇਹ ਕਹਿ ਰਹੇ ਸੀ ਮੈਨੂੰ ਕਮਜ਼ੋਰੀ ਵੀ ਦੂਰ ਹੋ ਗਈ ਮੇਰੀ ਔਰ ਮੈਨੂੰ ਭੁੱਖ ਵੀ ਲੱਗਣ ਲੱਗ ਗਈ। ਤੇ ਵਿਸ਼ਨੂੰ ਜੀ ਅੰਕਲ ਜੀ, ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਪ੍ਰੋਡਕਟ ਬਾਰੇ, ਵੀ ਯੂਜ਼ ਕਰਨਾ ਚਾਹੀਦਾ ਸਭ ਨੂੰ?
ਇਹ ਸਭ ਯੂਜ ਕਰੋ ਜੀ।
ਹਾਂਜੀ, ਇਹਦਾ ਕੋਈ ਸਾਈਡ ਇਫੈਕਟ ਤੁਹਾਨੂੰ ਮਿਲਿਆ?
ਨਹੀਂ ਜੀ।
ਹਾਂਜੀ, ਇਹਦੇ 'ਚ 60 ਜੜੀ ਬੂਟੀਆਂ ਦਾ ਸੁਮੇਲ ਹੈ।
ਹਾਂਜੀ।
ਸੋ ਦੋਸਤੋ, ਜੇਕਰ ਤੁਹਾਨੂੰ ਵੀ ਕੋਈ ਨਾ ਕੋਈ ਹੈਲਥ ਇਸ਼ੂ ਆ ਤੇ ਤੁਸੀਂ ਬੇਝਿਜਕ ਹੋ ਕੇ ਸਾਡਾ ਪ੍ਰੋਨੈਕਟਰ ਜੂਸ ਯੂਜ਼ ਕਰ ਸਕਦੇ ਆ ਤੇ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲੇਗੇ। ਇਹ ਸਾਡੀ ਬੋਡੀ ਦੀ ਸਰਵਿਸ ਕਰਦਾ ਹੈ, ਕਿਉਂਕਿ ਸਰੀਰ ਨੂੰ ਦਵਾਈ ਦੀ ਨਹੀਂ, ਸਰੀਰ ਨੂੰ ਸਫਾਈ ਦੀ ਲੋੜ ਹੁੰਦੀ ਆ, ਸਰੀਰ ਨੂੰ ਸਰਵਿਸ ਦੀ ਲੋੜ ਹੁੰਦੀ ਆ। ਜਿਵੇਂ ਵਿਸ਼ਨੂੰ ਅੰਕਲ ਜੀ ਨੂੰ ਪ੍ਰੋਬਲਮ ਸੀ, ਸ਼ੂਗਰ ਦੀ ਸੀ, ਉਹਨਾਂ ਨੂੰ ਨੀਂਦ ਨਹੀਂ ਆਉਂਦੀ ਸੀ, ਭੁੱਖ ਨਹੀਂ ਲੱਗਦੀ ਸੀਗੀ, ਉਹ ਇਹਨਾਂ ਦੀਆਂ ਪ੍ਰੋਬਲਮ ਪ੍ਰੋਨੈਕਟਰ ਜੂਸ ਨੇ ਸੋਲਵ ਕੀਤੀਆਂ। ਤੁਹਾਨੂੰ ਵੀ ਕੋਈ ਨਾ ਕੋਈ ਹੈਲਥ ਇਸ਼ੂ ਆ, ਕਿਸੇ ਤਰੀਕੇ ਨਾਲ ਤੁਸੀਂ ਬਿਮਾਰ ਰਹਿੰਦੇ ਆ, ਕਿਸੇ ਵੀ ਦਵਾਈ ਨਾਲ ਤੁਹਾਨੂੰ ਆਰਾਮ ਨਹੀਂ ਆ ਰਿਹਾ, ਤੁਸੀਂ ਸਾਡਾ ਪ੍ਰੋਨੈਕਟਰ ਜੂਸ ਯੂਜ਼ ਕਰ ਸਕਦੇ ਹੋ। ਇਹ 100% ਸੇਫ ਹੈ, ਆਯੁਰਵੈਦਿਕ ਆ, ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ। ਅਸੀਂ ਧੰਨਵਾਦ ਕਰਦੇ ਹਾਂ ਡਾਕਟਰ SP clinic ਦਾ ਵੀ, ਜਿਨ੍ਹਾਂ ਨੇ ਤੁਹਾਨੂੰ ਪ੍ਰੋਡਕਟ ਦਿੱਤਾ ਔਰ ਤੁਹਾਡੀ ਸਿਹਤ ਠੀਕ ਹੋਈ।
ਠੀਕ ਹੈ ਜੀ। ਹਾਂਜੀ।
ਠੀਕ ਹੈ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦ ਹੀ ਸਾਡੇ ਅਗਲੇ ਵੀਡੀਓ ਦੇ ਨਾਲ। ਤੁਸੀਂ ਵੀਡੀਓ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਤੇ ਲੋਕਾਂ ਤੱਕ ਪਹੁੰਚਾਓ, ਤਾਂ ਕਿ ਹਰ ਇੱਕ ਪਰਸਨ ਜੋ ਉਹਨਾਂ ਨੂੰ ਕੋਈ ਨਾ ਕੋਈ ਹੈਲਥ ਇਸ਼ੂ ਆ, ਉਸ ਪ੍ਰੋਡਕਟ ਦਾ ਬੈਨੀਫਿਟ ਲੈ ਸਕੇ ਔਰ ਆਪਣੇ ਜੀਵਨ ਨੂੰ ਵਧੀਆ ਤਰੀਕੇ ਨਾਲ ਜੀ ਸਕੇ। ਸ਼ੁਕਰੀਆ ਜੀ।